ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਅੱਜ ਬੰਗਲਾਦੇਸ਼ ਦੀ। ਬੰਗਲਾਦੇਸ਼ ਦੇ ਵਿੱਚ ਜਿਹੜੀ 4 ਦਿਨ ਪਹਿਲਾਂ ਪ੍ਰਧਾਨ ਮੰਤਰੀ ਸੀ ਤੇ ਉਹਦਾ ਕੀ ਬਣਿਆ ਤੇ ਮੁਹੰਮਦ ਯੂਨਿਸ ਜਿਹੜੇ ਪ੍ਰਧਾਨ ਮੰਤਰੀ ਬਣ ਗਏ ਔਰ ਉਹਨਾਂ ਦੀ ਕੀ ਹੈ ਬੈਕਗ੍ਰਾਉਂਡ, ਕਿਵੇਂ ਪ੍ਰਮਾਤਮਾ ਨੇ ਉਤਲਿਆਂ ਨੂੰ ਥੱਲੇ ਤੇ ਥੱਲੜਿਆਂ ਨੂੰ ਉੱਤੇ ਕੀਤਾ, ਇਹਦੇ ਤੇ ਗੱਲਬਾਤ ਕਰਨੀ ਹੈ। ਜਿਹੜੀ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜਿਹੜੇ ਮੇਰੇ ਕਹਿੰਦੇ ਸੀਗੇ ਕਿ ਆਪਣਾ ਨੀਚੋਂ ਊਚ ਕਰੇ ਮੇਰਾ ਸਤਿਗੁਰ, ਇਹ ਉਹਨਾਂ ਚੀਜ਼ਾਂ ਦੀ ਉਦਾਹਰਨ ਹੈ ਜੋ ਮੇਰੇ ਗੁਰੂ ਸਾਹਿਬ ਸੈਂਕੜੇ ਸਾਲ ਪਹਿਲਾਂ ਇਹ ਗੱਲਾਂ ਕਹਿ ਕੇ ਗਏ ਨੇ, ਅੱਜ ਆਪਣੇ ਅੱਖਾਂ ਦੇ ਸਾਹਮਣੇ ਵਰਤਾਰਾ ਵਰਤ ਰਿਹਾਗਾ। ਉਹਦੇ ਤੇ ਥੋੜਾ ਜਿਹਾ ਚਾਨਣਾ ਪਾਵਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, 4 ਦਿਨ ਪਹਿਲਾਂ ਜਿਹੜੇ ਬੰਗਲਾਦੇਸ਼ ਦੇ ਵਿੱਚ ਰਾਜ ਕਰਨ ਵਾਲੀ ਸ਼ੇਖ ਹਸੀਨਾ ਜਿਹੜੀ ਪ੍ਰਧਾਨ ਮੰਤਰੀ ਸੀ ਔਰ ਉਸ ਨੂੰ ਪਲਾਂ ਦੇ ਵਿੱਚ ਹੀ ਦੋ ਬੈਗ ਦੇ ਵਿੱਚ ਆਪਣਾ ਸਮਾਨ ਸਮੇਟ ਕੇ ਉੱਥੋਂ ਦੌੜਨਾ ਪਿਆ। ਔਰ ਮੈਂ ਇਹ ਕਹਿ ਸਕਦਾ ਕਿ ਪ੍ਰਮਾਤਮਾ ਇੱਕ ਐਡੀ ਵੱਡੀ ਚੀਜ਼ ਹੈ। ਬਾਕੀ ਲੋਕ ਗੱਲਾਂ ਕਰਦੇ ਹੋਣਗੇ ਰਾਜਨੀਤਿਕ ਤੌਰ ਤੇ, ਮੈਂ ਮੰਨ ਕੇ ਚੱਲਦਾ ਕਿ ਇਹ ਸਭ ਪ੍ਰਮਾਤਮਾ ਦੀਆਂ ਖੇਡਾਂ ਨੇ। ਦੇਖੋ, ਉਹਨੂੰ ਪਲਾਂ ਦੇ ਵਿੱਚ ਜਿਹੜਾ ਉੱਥੋਂ ਦੌੜਨਾ ਪਿਆ ਔਰ ਉਹਨੂੰ ਕਿਹਾ ਗਿਆ ਕਿ ਤੇਰੇ ਕੋਲੇ 45 ਮਿੰਟ ਨੇ, 45 ਮਿੰਟਾਂ ਦੇ ਵਿੱਚ ਵਿੱਚ ਆਪਣਾ ਸਮਾਨ ਜਿਹੜਾ ਸਮੇਟ ਸਕਦੀ ਹੈ ਸਮੇਟ ਲਾ, ਤੇ ਤੈਨੂੰ ਜਹਾਜ਼ ਦਿੱਤਾ, ਇੱਥੋਂ ਨਿਕਲ ਜਾ, ਤੇ ਨਹੀਂ ਫਿਰ ਕੁਝ ਨਹੀਂ ਕੀਤਾ ਜਾ ਸਕਣਾ। ਦੋ ਬੈਗ ਦੋਸਤੋ, ਸਿਰਫ ਦੋ ਬੈਗ, ਦੋ ਬੈਗਾਂ ਦੇ ਵਿੱਚ ਉਹ ਤੋਂ ਜੋ ਵੀ ਪਾਇਆ ਗਿਆ ਉਹ ਲੈ ਕੇ ਉਹ ਆਪਣਾ ਚਾਰਟਰਡ ਪਲੇਨ ਦੇ ਵਿੱਚ ਉੱਥੋਂ ਨਿਕਲਦੀ ਹੈ, ਜਿਹੜਾ ਉਹਨੂੰ ਦਿੱਲੀ ਆ ਕੇ ਛੱਡ ਕੇ ਵਾਪਸ ਚਲਿਆ ਜਾਂਦਾ ਹੈ। ਔਰ ਦੋ ਬੈਗਾਂ ਦੇ ਵਿੱਚ ਕੀ ਪਾਇਆ ਜਾ ਸਕਦਾ, ਉਹਦੀਆਂ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਦੱਸਦੇ ਨੇ, ਉਹ ਵੀ ਉਹਨੂੰ ਇੱਥੇ ਆ ਕੇ ਕੱਪੜੇ ਵਗੈਰਾ ਲਿਆ ਕੇ ਦਿੱਤੇ ਗਏ ਨੇ। ਔਰ ਦੋਸਤੋ, ਅੱਜ ਜਿਹੜੀ 4 ਦਿਨ ਪਹਿਲਾਂ ਪ੍ਰਧਾਨ ਮੰਤਰੀ ਸੀ, ਅੱਜ ਉਹਨੂੰ ਆਪਣੇ ਲਈ ਟਿਕਾਣਾ ਨਹੀਂ ਲੱਭ ਰਿਹਾ। ਦੋਸਤੋ, ਸਿਰ ਛੁਪਾਉਣ ਦਾ ਟਿਕਾਣਾ ਨਹੀਂ ਮਿਲ ਰਿਹਾ ਉਹਨੂੰ। ਉਹਨੇ ਭਾਰਤ ਦੇ ਵਿੱਚੋਂ ਅੱਗੇ ਇੰਗਲੈਂਡ ਜਾਣਾ ਸੀਗਾ, ਇੰਗਲੈਂਡ ਨੇ ਉਹਨੂੰ ਮਨਾ ਕਰ ਦਿੱਤਾ ਕਿ ਤੇਰੇ ਉੱਪਰ ਬਹੁਤ ਵੱਡੇ ਦੋਸ਼ ਨੇ, ਇਸ ਕਾਰਨ ਕਰਕੇ ਜਿਹੜਾ ਤੈਨੂੰ ਅਸੀਂ ਇੰਗਲੈਂਡ ਦੇ ਵਿੱਚ ਆਉਣ ਦੀ ਇਜਾਜ਼ਤ ਨਹੀਂ ਦੇ ਸਕਦੇ। ਉਸ ਤੋਂ ਬਾਅਦ ਉਹਦਾ USA ਦਾ ਸੀ, ਵੀਜ਼ਾ ਰੱਦ ਕਰ ਦਿੱਤਾ ਗਿਆ। ਕਹਿਣ ਤੋਂ ਭਾਵ ਜਿੱਥੇ ਜਿੱਥੇ ਵੀ ਉਹਦਾ ਜਾਣ ਦਾ ਪਲਾਨ ਸੀਗਾ, ਸਭ ਉਹਨੂੰ ਮਨ੍ਹਾ ਹੋ ਚੁੱਕਿਆ ਗਾ। ਔਰ ਉਸ ਤੋਂ ਅਗਲੀ ਵੱਡੀ ਗੱਲ, ਭਾਰਤ ਵੱਲੋਂ ਵੀ ਉਹਨੂੰ ਇਹ ਕਹਿ ਦਿੱਤਾ ਗਿਆ ਗਾ ਕਿ ਤੁਸੀਂ ਆਪਣੇ ਭਵਿੱਖ ਦੀ ਰਣਨੀਤੀ ਤਿਆਰ ਕਰਕੇ ਦੱਸੋ ਕਿ ਤੁਸੀਂ ਕਿੱਥੇ ਜਾਣਾ ਹੈ। ਇੱਥੇ ਅਸੀਂ ਤੁਹਾਨੂੰ ਰਹਿਣ ਜ਼ਿਆਦਾ ਚਿਰ ਨਹੀਂ ਦੇ ਸਕਦੇ, ਕਿਉਂਕਿ ਉਹਨੂੰ ਅਣਦੱਸੀ ਥਾਂ ਦੇ ਉੱਪਰ ਰੱਖਿਆ ਹੋਇਆ। ਇੱਥੇ ਵੀ ਬਹੁਤ ਬੰਗਲਾਦੇਸ਼ੀ ਰਹਿੰਦੇ ਨੇ, ਇੱਥੇ ਵੀ ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਇੱਥੇ ਵੀ ਉਹਨਾਂ ਦੀ ਜਾਨ ਨੂੰ ਖਤਰਾ ਹੈ। ਬੇਟਾ ਉਹਨਾਂ ਦਾ ਫੋਰਨ ਦੇ ਵਿੱਚ ਹੈ, ਬੇਟੀ ਇੱਥੇ ਇੰਡੀਆ ਦੇ ਵਿੱਚ ਜਿਹੜੀ ਉਹਦੀ ਹੈਗੀ ਆ, ਉਹਦੇ ਕੋਲ ਵੀ ਉਹਨੂੰ ਜਾਣ ਦੀ ਇਜਾਜ਼ਤ ਨਹੀਂ ਹੈਗੀ। ਸੋ ਦੋਸਤੋ, ਇਹਨੂੰ ਆਪਾਂ ਹੁਣ ਕੀ ਕਹਾਂਗੇ? ਇਹ ਪ੍ਰਮਾਤਮਾ ਦੀਆਂ ਖੇਡਾਂ ਨੇਗੀਆਂ। ਜਿਹੜਾ ਉੱਪਰ ਸੀਗਾ, ਉਹਨੂੰ ਮਿੰਟਾਂ ਦੇ ਵਿੱਚ ਥੱਲੇ ਲੈ ਆਂਦਾ। ਔਰ ਮੁਹੰਮਦ ਯੂਨਿਸ, ਮੁਹੰਮਦ ਯੂਨਿਸ ਨੂੰ ਦੋਸਤੋ ਪ੍ਰਧਾਨ ਮੰਤਰੀ ਦੀ ਸਹੁੰ ਚੁਕਾਈ ਗਈ ਆ। ਕੌਣ ਨੇ ਮੁਹੰਮਦ ਯੂਨਿਸ? ਮੁਹੰਮਦ ਯੂਨਿਸ ਨੂੰ ਜਿਹੜੀ ਇਹ ਪ੍ਰਧਾਨ ਮੰਤਰੀ ਸੀ ਜਿਹੜੀ ਦੇਸ਼ ਦੀ, ਇਹਦੇ ਵੱਲੋਂ ਕਿਹਾ ਜਾਂਦਾ ਸੀਗਾ ਕਿ ਇਹਨੂੰ ਨਦੀ ਦੇ ਵਿੱਚ ਡੋਬ ਕੇ, ਇਹਨੂੰ ਨਦੀ ਦੇ ਵਿੱਚ ਡੋਬ ਕੇ ਜਦੋਂ ਇਹ ਮਰਨ ਲੱਗੇ, ਫਿਰ ਇਹਨੂੰ ਕੱਢ ਕੇ ਪੁਲ ਦੇ ਉੱਪਰ ਰੱਖਣਾ ਚਾਹੀਦਾ ਗਾ। ਇਹਨੂੰ ਜਾਣੀ ਕਹਿਣ ਦਾ ਭਾਵ ਉਹਦਾ ਸੀਗਾ ਕਿ ਤਰਸਾ ਤਰਸਾ ਕੇ ਇਹਨੂੰ ਤਸੀਹੇ ਦੇ ਕੇ ਮਾਰਨਾ ਚਾਹੀਦਾ ਮੁਹੰਮਦ ਯੂਨਿਸ ਨੂੰ। ਔਰ ਉਹ ਮੁਹੰਮਦ ਯੂਨਿਸ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਜਿਹੜਾ ਕਿ ਨੋਬਲ ਪੁਰਸਕਾਰ ਜੇਤੂ ਹੈ। ਔਰ ਉਹਦੀ ਕੀ ਹੈ ਬੈਕਗ੍ਰਾਉਂਡ ਦੋਸਤੋ, ਉਹਦੇ ਬਾਰੇ ਮੈਂ ਤੁਹਾਨੂੰ ਚਾਨਣਾ ਪਾਉਣਾ। ਮੁਹੰਮਦ ਯੂਨਿਸ ਜਿਹੜਾ ਕਿ ਇੱਕ ਆਪਣੇ ਇਕਨੋਮਿਕਸ ਦਾ ਵਿਦਿਆਰਥੀ ਸੀਗਾ, ਉਹ ਇਕਨੋਮਿਕਸ ਦੀ ਡਿਗਰੀ ਕਰਦਾ ਹੈ। ਉਸ ਤੋਂ ਬਾਅਦ ਉਹ ਪ੍ਰੋਫੈਸਰ ਬਣ ਜਾਂਦਾ ਹੈ। ਪ੍ਰੋਫੈਸਰ ਉਹ ਪਹਿਲਾਂ USA ਦੇ ਵਿੱਚ, ਅਮਰੀਕਾ ਦੇ ਵਿੱਚ ਪ੍ਰੋਫੈਸਰ ਹੁੰਦਾ ਯੂਨੀਵਰਸਿਟੀ ਦੇ ਵਿੱਚ। ਉੱਥੋਂ ਫਿਰ ਉਹ ਆ ਕੇ ਬੰਗਲਾਦੇਸ਼ ਦੇ ਵਿੱਚ ਜਿਹੜੀ ਯੂਨੀਵਰਸਿਟੀ 'ਚ ਪੜ੍ਹਿਆ ਹੁੰਦਾ, ਉੱਥੇ ਹੀ ਫਿਰ ਉਹ ਪ੍ਰੋਫੈਸਰ ਲੱਗ ਜਾਂਦਾ। ਔਰ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਦੋਸਤੋ, ਇੱਕ ਦਿਨ ਐਸਾ ਟਰਨਿੰਗ ਪੁਆਇੰਟ ਆਉਂਦਾ ਹੈ ਕਿ ਉਹ ਕਿਸੇ ਪਿੰਡ ਦੇ ਵਿੱਚ ਜਾ ਰਿਹਾ ਹੁੰਦਾ ਹੈ। ਅੱਗੇ ਇੱਕ ਮਾਈ ਕੋਈ ਟੇਬਲ ਬਣਾ ਰਹੀ ਹੁੰਦੀ ਆ। ਉਹ ਦੇਖਦਾ ਗਾ ਕਿ ਇਹ ਮਾਈ ਬੜਾ ਵਧੀਆ ਟੇਬਲ ਬਣਾਉਂਦੀ ਆ, ਤੇ ਉਹ ਮਾਈ ਨੂੰ ਜਾ ਕੇ ਕਹਿੰਦਾ ਗਾ ਕਿ ਮਾਤਾ, ਇਹ ਟੇਬਲ ਤੁਸੀਂ ਮੈਨੂੰ ਦੇ ਦਿਓ, ਮੈਂ ਖਰੀਦਣਾ ਚਾਹੁੰਦਾ। ਤਾਂ ਉਹਨੇ ਕਿਹਾ, ਮੈਂ ਇਹ ਟੇਬਲ ਤੈਨੂੰ ਨਹੀਂ ਦੇ ਸਕਦੀ। ਉਹਨਾਂ ਨੇ ਕਿਹਾ, ਕਿਉਂ? ਉਹਨੇ ਕਿਹਾ, ਕਿਉਂਕਿ ਮੈਂ ਇਹ ਟੇਬਲ ਕਿਸੇ ਸਾਹੂਕਾਰ ਦੀ ਖਾਤਰ ਬਣਾ ਰਹੀ ਹਾਂ। ਤਾਂ ਉਹਨੇ ਕਿਹਾ ਕਿ ਉਹਦਾ ਕਾਰਨ? ਉਹ ਕਹਿੰਦੀ ਵੀ ਮੈਨੂੰ 500 ਟਕਾ, 500 ਰੁਪਇਆ ਉਹਨੇ ਮੈਨੂੰ ਵਿਆਜ ਤੇ ਦਿੱਤਾ ਸੀਗਾ, ਜਿਸ ਕਰਕੇ ਉਹਦੀ ਸ਼ਰਤ ਇਹ ਆ ਕਿ ਤੂੰ ਜਿੰਨੇ ਵੀ ਟੇਬਲ ਬਣਾਵੇਂਗੀ, ਉਹ ਟੇਬਲ ਹੁਣ ਮੈਂ ਵੇਚਾਂਗਾ, ਤੂੰ ਮੈਨੂੰ ਸਿਰਫ ਉਹ ਟੇਬਲ ਵਿਆਜ ਦੇ ਵਿੱਚ ਦੇਵੇਂਗੀ। ਤੇ ਉਹ ਕਹਿੰਦੀ, ਮੈਂ ਜਿਹੜੀ ਇਹ ਟੇਬਲ ਨੇ ਉਹਨੂੰ ਬਣਾ ਬਣਾ ਕੇ ਦੇ ਰਹੀ ਹਾਂ।
ਸੋ ਉਹ ਅੱਗੇ ਉਹਨਾਂ ਨੂੰ ਮਹਿੰਗੇ ਭਾਅ ਤੇ ਵੇਚਦਾ ਹੈ, ਯਾਨੀ ਕਿ ਉਹਦੀ ਕਲਾ ਵਿਆਜ ਦੇ ਵਿੱਚ ਖਰੀਦ ਲਈ ਗਈ ਸੀ। ਤਾਂ ਉਹਨੇ ਦੋਸਤੋ ਉਹ ਚਲਿਆ ਜਾਂਦਾ ਹੈ ਤੇ ਦੁਬਾਰਾ ਵਾਪਸ ਆਉਂਦਾ ਹੈ ਤੇ ਆ ਕੇ ਉਹ ਮਾਈ ਨੂੰ ਕਹਿੰਦਾ ਹੈ ਕਿ ਆਹ 500 ਟਕਾ ਲਓ ਤੇ ਤੁਸੀਂ ਇਹ ਟੇਬਲ ਮੈਨੂੰ ਦਿਓ ਤੇ ਤੁਸੀਂ ਆਪਣੇ ਉਹਦੇ ਸਾਹੂਕਾਰ ਦੇ ਪੈਸੇ ਵਾਪਸ ਕਰਕੇ ਆਓ। ਤਾਂ ਦੋਸਤੋ, ਉਹ ਮਾਤਾ ਪੈਸੇ ਵਾਪਸ ਕਰਦੀ ਹੈ ਤੇ ਉਹ ਨਾਲ ਦੀ ਨਾਲ ਇੱਕ ਗੱਲ ਹੋਰ ਪੁੱਛਦਾ ਕਿ ਕੋਈ ਹੋਰ ਇਸ ਤਰ੍ਹਾਂ ਦੀ ਮਾਤਾ ਹੈ ਜਾਂ ਕੋਈ ਇਸਤਰੀ ਹੈ ਜਿਹੜੀ ਸਾਹੂਕਾਰ ਦੇ ਪੈਸਿਆਂ ਦੇ ਵਿੱਚ ਜਾਂ ਕਿਸੇ ਵਿਆਜੂ ਪੈਸੇ ਦੇ ਵਿੱਚ ਗ੍ਰਸਤ ਹੋਵੇ? ਤਾਂ ਉਹਨੇ ਕਿਹਾ ਬਹੁਤ ਜ਼ਿਆਦਾ ਨੇ, ਜ਼ਿਆਦਾਤਰ ਇਸ ਪਿੰਡ ਦੀਆਂ ਜਿਹੜੀਆਂ ਬੀਬੀਆਂ ਨੇ ਉਹ, ਉਹਨੇ ਕਿਹਾ ਕਿ ਸਾਹੂਕਾਰਾਂ ਦੀਆਂ ਗੁਲਾਮ ਨੇ, ਉਹਨਾਂ ਦੇ ਵਿਆਜ ਤੇ ਪੈਸੇ ਲੈ ਕੇ ਆਪਣੀ ਕਲਾ ਜਿਹੜੀ ਬਣਾ ਬਣਾ ਕੇ ਟੇਬਲ ਉਹਨਾਂ ਨੂੰ ਹੀ ਦਿੰਦੀਆਂ ਨੇ। ਤਾਂ ਉਹਨੇ ਕਿਹਾ ਕਿ ਉਹਨਾਂ ਨੂੰ ਮਿਲਾਓ। ਤਾਂ ਤਕਰੀਬਨ ਕਹਿੰਦੇ ਨੇ 65 ਦੇ ਕਰੀਬ ਜਿਹੜੀਆਂ ਲੇਡੀਜ਼ ਸੀਗੀਆਂ ਉਹ ਸਾਹਮਣੇ ਆਉਂਦੀਆਂ ਨੇ ਤੇ ਉਹ ਉਹਨਾਂ ਦੇ ਪੈਸੇ ਨੇ ਜਿਹੜੇ ਆਪਦੀ ਜੇਬ ਦੇ ਵਿੱਚੋਂ ਦਿੰਦਾ ਹੈ ਤੇ ਉਹਨਾਂ ਨੂੰ ਕਹਿੰਦਾ ਕਿ ਜਾ ਕੇ ਵਾਪਸ ਕਰਕੇ ਆਓ। ਉਹ ਲੇਡੀਜ਼ ਉਹਨਾਂ ਦੇ ਮੂੰਹ ਦੇ ਉੱਪਰ ਪੈਸੇ ਮਾਰਦੀਆਂ ਨੇ ਤੇ ਉਹ ਉਹਨਾਂ ਨੂੰ ਕਹਿੰਦਾ ਗਾ ਕਿ ਤੁਹਾਨੂੰ ਇਹ ਪੈਸੇ ਵਾਪਸ ਕਰਨ ਦੀ ਲੋੜ ਨਹੀਂ, ਜਦੋਂ ਤੁਹਾਡੇ ਕੋਲ ਹੋਣਗੇ ਤੁਸੀਂ ਬਿਨ ਵਿਆਜ ਤੋਂ ਪੈਸੇ ਮੈਨੂੰ ਦੇ ਸਕਦੇ ਹੋ। ਉਸ ਤੋਂ ਬਾਅਦ ਸਮਾਂ ਆਉਂਦਾ ਹੈ, ਉਹ ਪੈਸੇ ਉਹਨਾਂ ਨੂੰ ਕਮਾ ਕੇ ਵਾਪਸ ਦੇ ਕੇ ਜਾਂਦੀਆਂ ਨੇ ਤੇ ਦੱਸਦੀਆਂ ਨੇ ਕਿ ਅਸੀਂ ਹੁਣ ਮਹਿੰਗੇ ਭਾਅ ਤੇ ਆਪਣੇ ਜਿਹੜੇ ਟੇਬਲ ਨੇ ਉਹ ਵੇਚ ਰਹੇ ਹਾਂ। ਤਾਂ ਦੋਸਤੋ, ਉਹਨੂੰ ਇਹ ਆਈਡੀਆ ਜਿਹੜਾ, ਉਹਨੂੰ ਇੱਕ ਜ਼ਿੰਦਗੀ ਦਾ ਮਕਸਦ ਮਿਲ ਜਾਂਦਾ, ਉਹ ਇਕਨੋਮਿਕਸ ਨੂੰ ਛੱਡ ਦਿੰਦਾ ਹੈ। ਉਹ ਕਹਿੰਦਾ ਇਸ ਇਕਨੋਮਿਕਸ ਦੇ ਵਿੱਚੋਂ ਮੈਨੂੰ ਕੁਝ ਨਹੀਂ ਲੱਭਿਆ, ਪਰ ਮੈਨੂੰ ਜ਼ਿੰਦਗੀ ਦਾ ਮਕਸਦ ਮਿਲ ਗਿਆ। ਤਾਂ ਦੋਸਤੋ, ਉਹ ਅੱਗੇ ਫਿਰ ਇਸੇ ਤਰ੍ਹਾਂ ਸ਼ੁਰੂ ਕਰ ਦਿੰਦਾ ਹੈ ਤੇ ਬਾਕੀ ਪਿੰਡਾਂ ਦੀਆਂ ਮਹਿਲਾਵਾਂ ਨੂੰ ਵੀ ਇਸੇ ਤਰ੍ਹਾਂ ਕਰਦਾ ਕਰਦਾ ਉਹ ਇੱਕ ਬੈਂਕ ਦੀ ਸਥਾਪਨਾ ਕਰਦਾ ਹੈ, ਗ੍ਰਾਮੀਣ ਬੈਂਕ। ਗ੍ਰਾਮੀਣ ਬੈਂਕ ਦੀ ਸਥਾਪਨਾ ਕਰਕੇ ਦੋਸਤੋ, ਉਹਦੇ 'ਚ ਫਿਰ ਉਹ ਕਰੋੜਾਂ ਦੇ ਮਤਲਬ ਉਸ ਦੇ ਵਿੱਚ ਪਹੁੰਚ ਜਾਂਦਾ, ਜਿਹਦੀਆਂ ਕਰੋੜ ਤੋਂ ਉੱਪਰ ਜਿਹੜੀਆਂ ਲੇਡੀਜ਼ ਜਾਂ ਗਰੀਬ ਲੋਕ ਨੇ ਜਿਹੜੇ ਉਹ ਬੈਂਕ ਨਾਲ ਜੁੜਦੇ ਨੇ। ਤੇ ਇਸੇ ਤਰ੍ਹਾਂ ਚੱਲਦਾ ਚੱਲਦਾ ਇਹ ਕਾਫਲਾ ਕਿੰਨੇ ਦੇਸ਼ਾਂ ਦੇ ਵਿੱਚ ਪਹੁੰਚ ਜਾਂਦਾ, ਉਹਦੇ ਵਿੱਚ ਅਮਰੀਕਾ ਵੀ ਇੱਕ ਦੇਸ਼ ਹੈ। ਇਹ ਆਈਡੀਏ ਦੇ ਨਾਲ ਗ੍ਰਾਮੀਣ ਬੈਂਕਾਂ ਬਣਾਈਆਂ ਗਈਆਂ। ਤਾਂ ਦੋਸਤੋ, ਉਹਨੂੰ ਫਿਰ ਨੋਬਲ ਪੁਰਸਕਾਰ ਮਿਲਦਾ ਹੈ। ਨੋਬਲ ਪੁਰਸਕਾਰ ਮਿਲਣ ਤੋਂ ਬਾਅਦ ਉਹ ਅੱਗੇ ਦੋਸਤੋ ਇਹਦੇ ਵਿੱਚ ਹੋਰ ਵਾਧਾ ਕਰਦਾ ਹੈ ਤੇ ਇਸੇ ਤਰ੍ਹਾਂ ਦੇ ਉਹ ਹੋਰ ਆਈਡੀਆਜ਼ ਲੈ ਕੇ ਮਤਲਬ ਗਾਹਾਂ ਦੀ ਗਾਹਾਂ ਵੱਧਦਾ ਗਾ। ਮੈਂ ਉਹਦੇ ਵਿੱਚ ਨਹੀਂ ਜਾਵਾਂਗਾ, ਲੇਕਿਨ ਦੋਸਤੋ, ਉਹ ਆਖਰ ਦੇ ਵਿੱਚ ਆ ਕੇ ਸੋਚਦਾ ਹੈ ਕਿ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੀ ਖਾਤਰ ਮੈਨੂੰ ਇੱਕ ਸਿਆਸੀ ਪਾਰਟੀ ਬਣਾਉਣੀ ਚਾਹੀਦੀ ਆ। ਤਾਂ ਉਹ ਇੱਕ ਸਿਆਸੀ ਪਾਰਟੀ ਬਣਾ ਲੈਂਦਾ ਹੈ। ਜਦੋਂ ਉਹ ਸਿਆਸੀ ਪਾਰਟੀ ਬਣਾਉਂਦਾ ਹੈ ਤਾਂ ਯਕਦਮ ਜਿਹੜੀ ਇਹ ਸ਼ੇਖ ਹਸੀਨਾ ਪ੍ਰਧਾਨ ਮੰਤਰੀ ਨੂੰ ਲੱਗਦਾ ਹੈ ਕਿ ਇਹ ਬੰਦਾ ਮੇਰੇ ਕੁਰਸੀ ਲਈ ਖਤਰਾ ਬਣ ਸਕਦਾ ਹੈ, ਤਾਂ ਉਹ ਇਹਦੇ ਆਲੋਚਨਾ ਸ਼ੁਰੂ ਕਰ ਦਿੰਦੀ ਆ। ਆਲੋਚਨਾ ਸ਼ੁਰੂ ਕਰਦੀ ਕਰਦੀ ਉਹ ਇਹਦੀ ਦੁਸ਼ਮਣ ਬਣ ਜਾਂਦੀ ਆ ਤੇ ਇਹਦੀਆਂ ਇਨਕੁਆਰੀਆਂ, ਇਹਦੇ ਤੇ ਪਰਚੇ, ਕਰਪਸ਼ਨ ਦੇ ਦੋਸ਼, ਇੰਨਾ ਤੰਗ ਕਰਦੀ ਹੈ ਕਿ ਉਹਨੂੰ ਆਪਣੀ ਪਾਰਟੀ ਹੈ ਜਿਹੜੀ ਉਹ ਬੰਦ ਕਰਨੀ ਪੈਂਦੀ ਹੈ। ਆਖਰ ਪਾਰਟੀ ਬੰਦ ਹੋ ਜਾਂਦੀ ਹੈ ਤੇ ਯੂਨਿਸ ਨੂੰ ਪਰਚਿਆਂ ਦਾ ਵੀ ਸਾਹਮਣਾ ਕਰਨਾ ਪੈਂਦਾ। ਇੱਕ ਵਾਰ ਉਹਨੂੰ ਅਮਰੀਕਾ ਦੀ ਅੰਬੈਸੀ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਗ੍ਰਿਫਤਾਰੀ ਤੋਂ ਬਚਾਉਣਾ ਪੈਂਦਾ ਹੈ। ਪਰ ਦੋਸਤੋ, ਆਖਰ ਇਹ ਮਾਮਲਾ ਆ ਜਾਂਦਾ ਹੈ ਤੇ ਆਖਰ ਦੇ ਵਿੱਚ ਅੱਜ ਤੋਂ 8-9 ਸਾਲ ਪਹਿਲਾਂ ਵੀ, ਮੇਰੇ ਖਿਆਲ ਦੇ ਵਿੱਚ, ਮੇਰੇ ਸਨ ਭੁੱਲ ਗਿਆ ਮੈਂ, ਸ਼ਾਇਦ 2013 ਦੇ ਵਿੱਚ ਜਾਂ ਕਿਹੜਾ ਸਨ ਸੀਗਾ, ਉਦੋਂ ਵੀ ਇਹਨਾਂ ਨੂੰ ਪ੍ਰਧਾਨ ਮੰਤਰੀ ਬਣਨ ਦੀ ਫੌਜ ਵੱਲੋਂ ਆਫਰ ਕੀਤੀ ਗਈ ਸੀ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਬਣੋ, ਕੁਰਸੀ ਸਾਂਭੋ। ਉਦੋਂ ਵੀ ਹਾਲਾਤ ਬੰਗਲਾਦੇਸ਼ ਦੇ ਇਸੇ ਤਰ੍ਹਾਂ ਦੇ ਬਣ ਗਏ ਸੀਗੇ, ਤਾਂ ਇਹਨਾਂ ਵੱਲੋਂ ਨਾਂਹ ਕਰ ਦਿੱਤੀ ਜਾਂਦੀ ਹੈ ਕਿ ਮੇਰੇ ਅਜੇ ਕਰਨ ਵਾਲੇ ਬਹੁਤ ਕੰਮ ਰਹਿੰਦੇ ਨੇ, ਮੈਂ ਪ੍ਰਧਾਨ ਮੰਤਰੀ ਦੀ ਕੁਰਸੀ ਨਹੀਂ ਸਾਂਭਾਂਗਾ। ਉਸ ਤੋਂ ਬਾਅਦ ਹਾਲਾਤ ਬਦਲਦੇ ਨੇ ਤੇ ਆਹ ਹਾਲਾਤ ਆ ਜਾਂਦੇ ਨੇ, ਤਾਂ ਹੁਣ ਉਹਨਾਂ ਨੂੰ ਫੇਰ ਇਹ ਆਫਰ ਕੀਤੀ ਜਾਂਦੀ ਹੈ। ਤਾਂ ਦੋਸਤੋ, ਉਸ ਤੋਂ ਇਸ ਦੇ ਦਰਮਿਆਨ ਇੱਕ ਉੱਥੇ ਨਦੀ ਦੇ ਉੱਪਰ ਪੁਲ ਬਣਨਾ ਹੁੰਦਾ ਹੈ। ਜਦੋਂ ਉਹ ਪੁਲ ਦਾ ਉਦਘਾਟਨ ਇਹ ਪ੍ਰਧਾਨ ਮੰਤਰੀ ਜਿਹੜੀ ਬੀਬੀ ਇਹ ਆਉਂਦੀ ਆ ਉਦਘਾਟਨ ਕਰਨ, ਤਾਂ ਉੱਥੇ ਇਹ ਬਿਆਨ ਦਿੰਦੀ ਹੁੰਦੀ ਹੈ ਕਿ ਜਿਹੜਾ ਇਹ ਮੁਹੰਮਦ ਯੂਨਿਸ ਹੈ, ਇਹਨੂੰ ਨਦੀ ਦੇ ਵਿੱਚ ਡੁਬੋ ਦੇਣਾ ਚਾਹੀਦਾ ਹੈ ਤੇ ਨਦੀ ਦੇ ਵਿੱਚ ਜਦੋਂ ਇਹ ਡੁੱਬ ਕੇ ਮਰਨ ਲੱਗੇ, ਫੇਰ ਇਹਨੂੰ ਕੱਢ ਕੇ ਇਸ ਪੁਲ ਦੇ ਉੱਪਰ ਰੱਖਣਾ ਚਾਹੀਦਾ। ਇਸ ਤਰ੍ਹਾਂ ਦਾ ਇਹਨੇ ਬਿਆਨ ਦਿੱਤਾ ਸੀਗਾ। ਅੱਜ ਜਿਸ ਨੂੰ ਉਹ ਪ੍ਰਧਾਨ ਮੰਤਰੀ ਨਦੀ ਦੇ ਵਿੱਚ ਡੁਬੋ ਕੇ ਮਾਰਨ ਦੀ ਗੱਲ ਕਰਦੀ ਸੀ, ਅੱਜ ਉਹ ਬੰਦਾ ਉਸੇ ਕੁਰਸੀ ਦੇ ਉੱਪਰ ਬਿਰਾਜਮਾਨ ਹੋਇਆਗਾ। ਉਸੇ ਮੁਹੰਮਦ ਯੂਨਿਸ ਨੂੰ ਸਹੁੰ ਚੁਕਾਈ ਗਈ ਆ ਪ੍ਰਧਾਨ ਮੰਤਰੀ ਦੀ, ਔਰ ਉਹ ਲੇਡੀ ਜਿਹੜੀ ਹੰਕਾਰ ਦੇ ਵਿੱਚ ਬੋਲਦੀ ਸੀ ਕਿ ਇਹਨੂੰ ਨਦੀ 'ਚ ਡੁਬੋ ਦੇਣਾ ਚਾਹੀਦਾ ਹੈ, ਅੱਜ ਉਹਨੂੰ ਸਿਰ ਛੁਪਾਉਣ ਦੇ ਲਈ ਦੁਨੀਆ ਦੇ ਵਿੱਚ, ਦੋਸਤੋ, ਦੇਸ਼ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਕੋਈ ਜਗ੍ਹਾ ਨਹੀਂ ਲੱਭ ਰਹੀ। ਅੱਜ ਉਹ ਸਿਰ ਦੇ ਉੱਪਰ ਛੱਤ ਲਈ ਸੰਘਰਸ਼ ਕਰ ਰਹੀ ਹੈ। ਔਰ ਉਹ ਵਿਅਕਤੀ ਜਿਹੜਾ ਕਿ ਇੱਕ ਨੀਚੇ ਗਰੀਬ ਪਰਿਵਾਰ ਚੋਂ ਚੱਲਿਆ ਸੀਗਾ, ਉਹਨੂੰ ਸਿੱਧਾ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਪਰ ਬਿਠਾ ਦਿੱਤਾ ਜਾਂਦਾ ਹੈ। ਇਹਨੂੰ ਕਹਿੰਦੇ ਨੇ ਮੇਰੇ ਗੁਰੂ ਨਾਨਕ ਸੱਚੇ ਪਾਤਸ਼ਾਹ ਕਿ ਨੀਚੋਂ ਊਚ ਕਰੇ ਮੇਰਾ ਸਤਿਗੁਰ। ਇਹ ਉਹ ਸਤਿਗੁਰ ਦੀਆਂ ਗੱਲਾਂ ਨੇ, ਇਹ ਉਸ ਪਰਿਪੂਰਨ ਪ੍ਰਮਾਤਮਾ ਦਾ ਮੈਂ ਕਹਿ ਸਕਦਾਗਾ ਕਿ ਇਹ ਜਿਹੜਾ ਸੱਚੇ ਪਾਤਸ਼ਾਹ ਜਾਂ ਪ੍ਰਮਾਤਮਾ ਕਹਿ ਲਓ, ਵਾਹਿਗੁਰੂ, ਸੋ ਵੀ ਆਪਾਂ ਇਹਨਾਂ ਨੂੰ ਨਾਮ ਦਿਓ, ਉਸ ਸ਼ਕਤੀ ਦੇ ਅੱਗੇ ਸਭ ਗੱਲਾਂ ਤੁੱਛ ਨੇਗੀਆਂ। ਜਿਹੜੇ ਲੋਕ ਅੱਜ ਹੰਕਾਰ ਦੇ ਵਿੱਚ ਚੂਰ ਹੋਏ ਬੈਠੇ ਨੇ, ਜਿਨ੍ਹਾਂ ਦੇ ਰੱਬ ਯਾਦ ਨਹੀਂ, ਪਰ ਉਹਨਾਂ ਲੋਕਾਂ ਨੂੰ ਇਹੋ ਜਿਹੀਆਂ ਉਦਾਹਰਨਾਂ ਦੇਖ ਕੇ ਆਪਣੇ ਵੱਲ ਵੀ ਨਿਗਾਹ ਮਾਰਨੀ ਚਾਹੀਦੀ ਆ ਕਿ ਅਗਰ ਇਸ ਤਰ੍ਹਾਂ ਦੀਆਂ ਜਿਹੜੀਆਂ ਉਦਾਹਰਨਾਂ ਉਹਨਾਂ ਨਾਲ ਅਗਰ ਇਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਨੇ, ਤਾਂ ਕਿਸੇ ਨਾਲ ਵੀ ਬਣ ਸਕਦੇ ਨੇ। ਇਸ ਕਰਕੇ ਮੈਂ ਇਸ ਅੱਜ ਦੇ ਐਪੀਸੋਡ ਨੂੰ ਆਪਣੇ ਨੂੰ ਇਸ ਗੱਲ ਦੇ ਉੱਪਰ ਹੀ ਕੇਂਦਰਿਤ ਰੱਖਿਆ ਸੀਗਾ ਕਿ ਜੋ ਕਰਦਾ ਹੈ ਪਰਮਾਤਮਾ ਸਹੀ ਕਰਦਾ ਹੈ। ਪਰਮਾਤਮਾ ਦੀ ਸ਼ਕਤੀ ਦੇ ਅੱਗੇ ਕਿਸੇ ਬੰਦੇ ਦੀ, ਪ੍ਰਧਾਨ ਮੰਤਰੀਆਂ, ਸੰਤਰੀਆਂ ਦੀ ਕੋਈ ਇੱਕ ਕਿਣਕੇ ਜਿੰਨੀ ਵੀ ਤਾਕਤ ਜਾਂ ਔਕਾਤ ਨਹੀਂ ਹੈਗੀ। ਸੋ ਹਮੇਸ਼ਾ ਨੀਵੇਂ ਹੋ ਕੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।